ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਸਵਾਲ ਆ, ਉਹਦਾ ਤੁਸੀਂ ਨੇ ਜਵਾਬ ਦੇਣਾ। ਤੇ ਮੈਨੂੰ ਵੀ ਕਿਸੇ ਨੇ ਕੀਤਾ ਸੀ, ਮੈਂ ਉਹਨੂੰ ਜਵਾਬ ਦਿੱਤਾ ਤੇ ਉਹਨੇ ਮੈਨੂੰ 1000 ਰੁਪਇਆ ਦਿੱਤਾ। ਉਹਨੇ ਸ਼ਰਤ ਰੱਖੀ ਸੀ ਜੇ ਜਵਾਬ ਦੇ ਦੇਂਗੇ ਉਹ ਤਾਂ ਉਹਨੂੰ 1000 ਰੁਪਇਆ ਦੇਵਾਂਗੇ। ਤੇ ਜਵਾਬ ਉਹਦਾ ਦੇਤਾ ਤੁਹਾਡੇ ਭਰਾ ਨੇ ਤੇ ਆਪਾਂ ਨੂੰ ਮਿਲ ਗਿਆ 1000 ਰੁਪਇਆ। ਤੇ ਉਹ 1000 ਦੇ ਵਿੱਚੋਂ 500 ਰੁਪਇਆ ਹੁਣ ਤੁਹਾਨੂੰ ਦੇਣਾ ਮੈਂ, ਉਹੀ ਸਵਾਲ ਤੁਹਾਨੂੰ ਕਰਨਾ। ਤੇ ਤੁਸੀਂ ਨੇ ਕਮੈਂਟ ਕਰਕੇ ਦੱਸਣਾ ਵੀ ਉਹਦਾ ਜਵਾਬ, ਸਹੀ ਸਵਾਲ ਦਾ ਆਨਸਰ ਕੀ ਆ। ਸਵਾਲ ਆਹ, ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖਦੇ ਆ ਪਰ ਉਹਨੂੰ ਟੱਚ ਨਹੀਂ ਕਰ ਸਕਦੇ? ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖਦੇ ਆ, ਉਹਨੂੰ ਟੱਚ ਨਹੀਂ ਕਰ ਸਕਦੇ? ਆਹ ਸਵਾਲ ਆ ਤੇ ਇਹਦਾ ਜਵਾਬ ਤੁਸੀਂ ਕਮੈਂਟ ਕਰਕੇ ਦੇਣਾ। ਕਮੈਂਟ ਕਰਨ ਤੋਂ ਬਾਅਦ ਜਿਹਦਾ ਸਵਾਲ ਦਾ ਜਵਾਬ ਸਹੀ ਹੋਊਗਾ, ਜਿਹੜੇ ਬੰਦੇ ਦਾ ਕਮੈਂਟ ਕਰੂਗਾ, ਤੇ ਉਹਨੂੰ 500 ਰੁਪਿਆ ਗੂਗਲ ਪੇ ਕਰ ਦਾਂਗੇ ਤੇ ਸਕਰੀਨਸ਼ਾਟ ਪਾ ਦਾਂਗੇ, ਜਿਹਦਾ ਵੀ ਜਵਾਬ ਸਹੀ ਹੋਇਆ। ਤੇ ਜਿਹਨੇ ਪਹਿਲਾਂ ਦਿੱਤਾ, ਜਿਹਦਾ ਜਵਾਬ ਸਹੀ ਹੋਇਆ, ਉਹਨੂੰ 500 ਰੁਪਿਆ ਇੱਕ ਬੰਦੇ ਨੂੰ ਦੇਵਾਂਗੇ। ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਸਕਦੇ ਹਾਂ ਪਰ ਉਹਨੂੰ ਟੱਚ ਨਹੀਂ ਕਰ ਸਕਦੇ? ਟੱਚ ਨਹੀਂ ਕਰ ਸਕਦੇ ਜਾਂ ਹੱਥ ਨਹੀਂ ਲਾ ਸਕਦੇ ਜਾਂ ਉਹਦੇ ਉੱਤੇ ਨਹੀਂ ਬਹਿ ਸਕਦੇ ਜਾਂ ਉਹਨੂੰ ਫੜ ਨਹੀਂ ਸਕਦੇ, ਕੁਛ ਵੀ ਸਮਝ ਲਓ ਵੀ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖਦੇ ਹਾਂ ਪਰ ਉਹਨੂੰ ਟੱਚ ਨਹੀਂ ਕਰ ਸਕਦੇ। ਜਿਹੜਾ ਵੀਰ ਭਰਾ ਇਹਦਾ ਸਹੀ ਜਵਾਬ ਦਊ, ਉਹਨੂੰ 500 ਰੁਪਿਆ ਜਦੇ ਗੂਗਲ ਪੇ ਕਰ ਦਾਂਗੇ। ਜੇ ਇੱਥੇ ਨੇੜੇ ਤੇੜੇ ਕੋਲ ਹੋਊਗਾ, ਉਹਨੂੰ ਨਾਲ ਕੈਸ਼ ਦੇ ਦਾਂਗੇ ਤੇ ਉਹਦਾ ਸਕਰੀਨਸ਼ਾਟ ਵੀ ਪਾ ਦਾਂਗੇ। ਪਹਿਲਾ ਜਿਹੜਾ ਬੰਦਾ ਉਹ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ।